Pind Punjabi Channel ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਗੱਲ ਕਰੀਏ, ਅੱਜ ਅਸੀਂ ਮੌਜੂਦ ਹਾਂ ਜੀ ਲੁਧਿਆਣੇ ਜ਼ਿਲ੍ਹੇ ਦੇ ਮਸ਼ਹੂਰ ਅਸਥਾਨ, ਜਿੱਥੇ ਵਿਸ਼ਵ ਦੇ ਪ੍ਰਸਿੱਧ Jarg ਦੇ ਮੇਲੇ ਭਰਦੇ ਹਨ, ਉਸ ਅਸਥਾਨ ਦੇ ਉੱਤੇ ਅਸੀਂ ਅੱਜ ਮੌਜੂਦ ਹਾਂ, ਕਿਉਂਕਿ Jarg ਦੇ ਮੇਲੇ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਨੇ। ਕਿਉਂਕਿ ਗੱਲ ਕਰੀਏ Jarg ਦੇ ਮੇਲਿਆਂ ਦੀ, ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਪ੍ਰਮੁੱਖ ਮੇਲਿਆਂ ਦੀ, ਤਾਂ Jarg ਦਾ ਮੇਲਾ ਅਤੇ ਛਪਾਰ ਦਾ ਮੇਲਾ ਪ੍ਰਮੁੱਖ ਮੇਲਿਆਂ ਦੇ ਵਿੱਚ ਆਉਂਦੇ ਹਨ, ਕਿਉਂਕਿ ਇਹਨਾਂ ਮੇਲਿਆਂ ਦੇ ਵਿੱਚ ਪੰਜਾਬੀ ਸੱਭਿਆਚਾਰ, ਵਿਰਾਸਤੀ ਰੰਗ ਸਾਨੂੰ ਵੇਖਣ ਨੂੰ ਮਿਲਦੇ ਹਨ। ਸੋ 2025 ਦੇ Jarg ਦੇ ਮੇਲੇ ਭਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਹਨ। ਪੂਰੀਆਂ ਜਿਹੜੀਆਂ ਤਿਆਰੀਆਂ ਨੇ ਉਹ ਇੱਥੇ ਲਗਭਗ ਉਹ ਕੰਪਲੀਟ ਹੋ ਚੁੱਕੀਆਂ ਹਨ। ਹੋਰ ਵੀ Jarg ਦੇ ਮੇਲੇ ਨਾਲ ਜਿਹੜੇ ਪ੍ਰਬੰਧ ਨੇ ਉਹ ਚੱਲ ਰਹੇ ਹਨ। ਜੇਕਰ ਤੁਸੀਂ ਵੀ Jarg ਦੇ ਮੇਲਿਆਂ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੀ ਵੀ ਜਿਹੜੀ ਕੋਈ ਆਪਣਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਇਸ ਸਥਾਨ ਦੇ ਉੱਤੇ ਕਿਹੜੇ ਅਜਿਹੇ ਕੰਮ ਨੇ ਜਿਹੜੇ ਹੋਣੇ ਚਾਹੀਦੇ ਹਨ, ਉਸ ਸੰਬੰਧੀ ਤੁਸੀਂ ਸਾਨੂੰ ਸੁਝਾਅ ਦੇ ਸਕਦੇ ਹੋ। ਸੋ ਹੁਣ ਗੱਲ ਕਰਦੇ ਹਾਂ ਆਪਾਂ Jarg ਦੇ ਮੇਲਿਆਂ ਦੀ 2025 ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਤਰੀਕਾਂ ਨੇ, ਕਿਹੜੀਆਂ-ਕਿਹੜੀਆਂ ਮਿਤੀਆਂ ਨੇ ਜਿਹਨੂੰ Jarg ਦੇ ਮੇਲੇ ਭਰ ਰਹੇ ਹਨ। ਸਾਡੇ ਦਰਮਿਆਨ ਗੱਲ ਕਰੀਏ ਇਸ ਸਥਾਨ ਨਾਲ ਸੰਬੰਧਿਤ ਕੁਝ ਸੇਵਾਦਾਰ ਅੱਜ ਮੌਜੂਦ ਨੇ ਜਦੋਂ ਅਸੀਂ ਇੱਥੇ ਪਹੁੰਚੇ ਹਾਂ। ਸੋ ਗੱਲਬਾਤ ਆਪਾਂ ਕਰਕੇ ਤੁਹਾਨੂੰ ਦੱਸਦੇ ਹਾਂ ਕਿ 2025 Jarg ਦੇ ਮੇਲੇ ਕਿਹੜੀ ਕਿਹੜੀਆਂ ਮਿਤੀਆਂ ਨੂੰ ਭਰ ਰਹੇ ਹਨ ਅਤੇ ਤੁਸੀਂ ਆਪਣੀਆਂ ਜਿਹੜੀਆਂ ਤਿਆਰੀਆਂ ਨੇ ਉਹ ਆਰੰਭ ਕਰ ਦਿਓ ਅਤੇ Jarg ਦੇ ਮੇਲਿਆਂ ਦਾ ਉਰੇ ਆ ਕੇ ਮਾਈ ਦੇ ਸਥਾਨ ਦੇ ਉੱਤੇ ਨਤਮਸਤਕ ਹੋਵੋ ਅਤੇ ਖੁਸ਼ੀਆਂ ਪ੍ਰਾਪਤ ਕਰੋ। ਹਾਂਜੀ ਪਿੰਦੀ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਅਤੇ Jarg ਦੇ ਮੇਲੇ 2025 ਲਗਭਗ ਮੈਨੂੰ ਲੱਗਦਾ ਕਿ ਦਿਨ ਨੇੜੇ ਆਉਂਦੇ ਜਾਂਦੇ ਨੇ, ਕਿਉਂਕਿ ਜਦੋਂ ਵੀ ਮਾਰਚ ਦਾ ਮਹੀਨਾ ਸ਼ੁਰੂ ਹੁੰਦਾ, ਸਾਡੇ ਜਿਹੜੇ ਸ਼ਰਧਾਲੂ ਨੇ, ਸਾਡੇ ਜਿਹੜੇ ਆਪਣੇ ਮਾਈ ਦੇ ਭਗਤ ਨੇ, ਉਹਨਾਂ ਦੇ ਵਿੱਚ ਇੱਕ ਉਤਸੁਕਤਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਵਿਸ਼ਵ ਦੇ ਵਿੱਚ ਮਸ਼ਹੂਰ ਨੇ, ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਮਾਈ ਦੇ ਭਗਤ ਨੇ, ਸ਼ਰਧਾਲੂ ਨੇ, ਇੱਥੇ ਮੱਥਾ ਟੇਕਣ ਆਉਂਦੇ ਨੇ, ਚੌਂਕੀ ਭਰਨ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦੀ ਹੈ ਜੀ, ਆਉਂਦੇ ਨੇ।
ਹੁਣ ਸਾਨੂੰ ਇਹ ਦੱਸੋ ਕਿ ਇਸ ਸਾਲ 2025 Jarg ਦੇ ਮੇਲੇ ਕਿਹੜੀਆਂ-ਕਿਹੜੀਆਂ ਮਿਤੀਆਂ ਨੂੰ ਭਰ ਰਹੇ ਹਨ?
ਸੰਗਤ ਪਹਿਲਾਂ ਸਾਰੀ ਸੰਗਤ ਨੂੰ ਮਾਂ ਸ਼ੀਤਲਾ ਮਸਾਣੀ ਦੀ ਜੈ, ਜਿਹੜੇ ਕਿ ਮਾਤਾ ਦੇ ਮੇਲੇ ਹਰ ਸਾਲ ਲੱਗਦੇ ਨੇ।
ਜੈ ਹੋ। ਹੂੰ
ਇਹ ਮਾਤਾ ਦੇ ਮੇਲੇ ਜਦੋਂ ਹੋਲੀ ਹੋਲਾ ਮਹੱਲਾ ਹੋਲਕਾ ਹੋ ਲੈਂਦੀ ਆ ਤਾਂ ਉਸ ਤੋਂ ਬਾਅਦ ਇਹਦੀ ਪੂਜਾ ਸ਼ੁਰੂ ਹੋ ਜਾਂਦੀ ਆ ਜੀ।
ਹੂੰ ਹੂੰ
ਦੇਖੋ, ਹੋਲੀ ਤੋਂ ਬਾਅਦ 18 ਮਾਰਚ ਨੂੰ ਮੰਗਲਵਾਰ ਆ ਰਿਹਾ। 18 ਮਾਰਚ ਨੂੰ ਬੜੀ ਧੂਮ ਧਮੱਕੇ ਦੇ ਨਾਲ ਮਹਾਰਾਣੀ ਦੇ ਦਰਬਾਰ ਤੇ ਮੇਲੇ ਭਰਨੇ ਨੇ।
ਹੂੰ ਹੂੰ
ਸੰਗਤਾਂ ਨੇ ਆਪਣੀਆਂ ਸੁੱਖਣਾ ਲਾਉਣੀਆਂ ਨੇ। ਇਹ ਬੜੀ ਦੂਰ ਦਰਾਂਡੇ ਤੋਂ ਆ ਕੇ ਮਾਂ ਦੇ ਦਰਬਾਰ ਤੇ ਮਕਸਦ ਹੋਣਾ ਸੰਗਤਾਂ ਨੇ।
ਤੇ ਪੂਰੇ ਪ੍ਰਬੰਧ ਨੇ ਜੋ ਇੱਥੇ ਦਰਬਾਰ ਦੇ, ਉਹ ਪ੍ਰਬੰਧਕਾਂ ਨੇ ਐਨ ਮੇਲੇ ਤੱਕ ਕਲੀਅਰ ਕਰ ਲੈਣੇ ਨੇ। ਕੁਝ ਹੋ ਗਏ ਤੇ ਕੁਝ ਕਰ ਵੀ ਲੈਣੇ ਨੇ।
ਕੁਛ ਕਰ ਲੈਣੇ ਨੇ।
ਹਾਂਜੀ, ਤੇ ਦੂਸਰਾ ਮੇਲਾ 25 ਮਾਰਚ ਨੂੰ ਲੱਗ ਰਿਹਾ ਮਹਾਰਾਣੀ ਦੇ ਦਰਬਾਰ ਤੇ।
ਠੀਕ ਹੈ।
ਇਹ ਪੂਰਾ ਪੰਜਾਬ ਦਾ ਮਸ਼ਹੂਰ ਮੇਲਾ, ਜਿੱਥੇ ਮਾਤਾ ਮਸਾਣੀ, ਮਾਤਾ ਕਾਲੀ, ਬਾਬਾ ਭੈਰੋਨਾਥ, ਮਲੰਗ ਸ਼ਾਹ, ਸ਼ਾਹ ਅਲੀ, ਖਾਕੀ ਸ਼ਾਹ ਮਲੰਗ, ਬਸੰਤੀ ਮਾਤਾ ਤੇ ਸ਼ੇਡਲੋ ਮਾਂ ਤੇ ਬਾਬਾ ਫਰੀਦ ਜੀ, ਇਹਨਾਂ ਦਾ ਦਰਬਾਰ ਸਜਿਆ ਹੋਇਆ। ਤੇ ਇਹ ਅੱਜ ਤੋਂ ਦਰਬਾਰ ਨਹੀਂ ਹੈ, ਇਹ ਤ੍ਰੇਤੇ ਯੁੱਗ ਦਾ ਦਰਬਾਰ ਆ। ਤ੍ਰੇਤੇ ਯੁੱਗ ਦੇ ਵਿੱਚ ਇੱਥੇ ਕੋਈ ਖੇਡ ਰਚੀ ਤੀ ਮਾਲਕ ਨੇ।
ਠੀਕ ਹੈ।
ਇਸ ਜਗ੍ਹਾ ਤੇ ਖੇਡ ਰਚੀ ਤੀ, ਤਾਂ ਉਸ ਦੇ ਨਾਲ ਹੀ ਇੱਥੇ ਬਾਤਾਂ ਹੋਈਆਂ ਸੀ ਕਿ ਤੇਰੇ ਦਰਬਾਰ ਤੇ ਹਰ ਸੁੱਖਣਾ ਪੂਰੀ ਹੋਊਗੀ। ਜੋ ਭਗਤ ਸ਼ਰਧਾ ਪ੍ਰੇਮ ਦੇ ਨਾਲ ਤੇਰੇ ਦਰਬਾਰ ਤੇ ਆ ਕੇ ਮੱਥਾ ਟੇਕੂਗਾ, ਤਾਂ ਉਹਦੀ ਹਰ ਮਤਲਬ ਮਨੋਕਾਮਨਾ ਪੂਰੀ ਹੋਊਗੀ।
ਮਨੋਕਾਮਨਾ ਠੀਕ ਹੈ।
ਤੋ ਇਸੇ ਤਰ੍ਹਾਂ ਹਰ ਰੋਜ਼, ਪਹਿਲਾਂ ਤਾਂ ਹੁੰਦਾ ਸੀਗਾ ਅੱਜ ਤੋਂ ਤ੍ਰੇਤੇ ਯੁੱਗ 'ਚ ਤੇ ਸੰਗਤ ਕਦੇ ਕਦੇ ਆਉਂਦੀ ਸੀ, ਕੋਈ ਥੌਲਾ ਕਰਾਉਣ ਆ ਗਿਆ, ਕੋਈ ਬਿਮਾਰ ਹੋ ਗਿਆ, ਤਾਂ ਉਹ ਮਾਤਾ ਦੇ ਚਰਨਾਂ ਜਾ ਕੇ ਬੇਨਤੀ ਕਰਦਾ ਸੀ, ਮਾਤਾ ਉਹਨੂੰ ਠੀਕ ਕਰ ਦਿੰਦੀ ਸੀ। ਲੇਕਿਨ ਹੁਣ ਤਾਂ ਡੇਲੀ ਹੀ ਮਾਂ ਦੇ ਦਰਬਾਰ ਤੇ ਮੇਲਾ ਭਰਨ ਲੱਗ ਗਿਆ।
ਠੀਕ ਹੈ।
ਤੇ ਡੇਲੀ ਹੀ ਸੰਗਤਾਂ ਦੂਰੋਂ ਦੂਰੋਂ, ਲੈ ਸਾਡੇ ਕੋਲ ਹਰਿਦੁਆਰ ਤੋਂ ਸੰਗਤ ਆਈ ਸੀ ਪਰਸੋਂ, ਤੇ ਹਰਿਦੁਆਰ ਤੋਂ ਮੱਥਾ ਟੇਕਣ ਆਏ ਸੀ। ਦੇਖੋ ਕਿੱਡੀ ਕਿੱਡੀ ਦੂਰੋਂ ਇਹਦੇ ਦਰਬਾਰ ਤੇ ਆ ਰਹੇ ਨੇ, ਜਿਹਨੂੰ ਜਿਹਨੂੰ ਪਤਾ ਲੱਗਦਾ ਕਿ ਮਹਾਰਾਣੀ Jarg ਦੇ ਵਿੱਚ ਬੈਠੀ ਆ। ਸੋ ਸੰਗਤਾਂ ਨੂੰ ਬੇਨਤੀ ਆ ਕਿ ਦੋਹੇ ਮੇਲੇ ਆਪਣੇ ਪੂਰੇ ਪਰਿਵਾਰ ਸਮੇਤ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਦੀ, ਸਭ ਦੀ ਸੁੱਖ ਮੰਗ ਕੇ ਜਾਣੀ ਆ। ਤੇ ਮਾਂ ਨੂੰ ਇਹ ਗੁਲਗੁਲੇ ਖਾਣੀ, ਮਾਤਾ ਰਾਣੀ ਗੁਲਗੁਲੇ ਖਾਣੀ। ਸੋਮਵਾਰ ਨੂੰ ਇਹਦੇ ਗੁਲਗੁਲੇ ਪੱਕਦੇ ਨੇ। ਠੀਕ ਹੈ ਜੀ, ਬਾਸੜੀਆ ਥੰਬ ਲੱਗਦਾ ਇਹਨੂੰ, ਜਿੱਕਣ ਕਹਿੰਦੇ ਆ ਬਾਸਾ, ਆਪਾਂ ਸੋਮਵਾਰ ਨੂੰ ਪਕਾ ਲੈਂਦੇ ਆ ਤੇ ਮੰਗਲਵਾਰ ਨੂੰ ਇਹਦਾ ਆਪਾਂ ਨੇ ਆ ਕੇ ਮੱਥਾ ਟੇਕਣਾ।
ਠੀਕ ਹੈ।
ਇਹਦਾ ਇੱਕ ਬਰੂੜ ਨੇ ਜਿਹੜਾ ਸਤਮਾਹਾ ਕਹਿੰਦੇ ਆ, ਉਹ ਇਹਦੀ ਸਵਾਰੀ ਦੇ ਨੇ, ਜਿਹਦੀ ਸਵਾਰੀ ਕਰਦੀ ਆ ਮਾਤਾ, ਉਹ ਜਿਹੜੇ ਬਰੂੜ ਆਪਾਂ ਲੈ ਕੇ ਆਉਨੇ ਆ, ਉਹ ਇਹਦੀ ਸਵਾਰੀ ਦੇ ਨੇ। ਉਹ ਸਵਾਰੀ ਦੇ ਸਾਰੀਆਂ ਸੰਗਤਾਂ ਨੇ ਆ ਕੇ 18 ਤੇ 25 ਮਾਰਚ ਦਿਨ ਸੋਮਵਾਰ ਨੂੰ ਇਹਦੀਆਂ ਚੌਂਕੀਆਂ ਹੋਣਗੀਆਂ, ਤੇ 18 ਨੂੰ ਵੀ ਸੋਮਵਾਰ ਦੀਆਂ ਮਾਤਾ ਦੀਆਂ ਚੌਂਕੀਆਂ। ਰਾਤ ਨੂੰ ਸੰਗਤ ਬੜੀ ਭਰਦੀ ਆ, ਮੇਲਾ ਦੂਰ ਤੱਕ ਬੈਠਾ ਹੁੰਦਾ, ਆਪਦੇ ਆਪਦੇ ਗੁਣਗਾਨ ਕਰਦੇ ਨੇ, ਮਾਤਾ ਦਾ ਨਾਮ ਜਪਦੇ ਨੇ। ਤੇ 25 ਮਾਰਚ ਨੂੰ ਵੀ ਸੋਮਵਾਰ ਤੇ ਮੰਗਲਵਾਰ ਨੂੰ ਮਾਤਾ ਦਾ ਮੇਲਾ ਬੜੀ ਧੂਮ ਧਾਮ ਨਾਲ ਲੱਗ ਰਿਹਾ ਜੀ।
ਠੀਕ ਹੈ।
ਤੇ ਇੱਧਰ ਪ੍ਰਬੰਧਕਾਂ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਤੇ ਮੇਲੇ 'ਚ ਵੀ ਪੂਰਾ ਪ੍ਰਬੰਧ ਕੀਤਾ ਜਾਵੇਗਾ।
ਬੋਲ ਸੱਚੇ ਦਰਬਾਰ ਕੀ ਜੈ। ਸੱਚੀਆਂ ਸੁੱਚੀਆਂ ਜੋਤਾਂ ਵਾਲੀ ਮਾਤਾ ਤੇਰੀ ਸਦਾ ਹੀ ਜੈ।
ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਸੁਣਿਆ, ਜਿਹੜੇ ਇਸ ਸਥਾਨ ਦੇ ਨਾਲ ਸੇਵਾਦਾਰ ਨੇ, ਲਗਭਗ ਇੱਥੇ ਸੇਵਾ ਵੀ ਕਰਦੇ ਰਹਿੰਦੇ ਨੇ, ਇੱਥੇ ਮੌਜੂਦ ਵੀ ਰਹਿੰਦੇ ਨੇ। ਗੱਲ ਕਰੀਏ Jarg ਦੇ ਮੇਲਿਆਂ ਦੀ, 2025 Jarg ਦੇ ਮੇਲਿਆਂ ਦੀ ਪੂਰੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਚੁੱਕੇ ਹਾਂ ਕਿ Jarg ਦਾ ਪਹਿਲਾ ਜਿਹੜਾ ਮੇਲਾ 18 ਮਾਰਚ ਨੂੰ ਭਰੇਗਾ ਅਤੇ ਚੌਕੀ ਵਾਲਾ ਦਿਨ ਜਿਹੜਾ ਉਹ ਸੋਮਵਾਰ ਨੂੰ 17 ਮਾਰਚ ਦਾ ਹੋਵੇਗਾ ਅਤੇ ਦੂਸਰਾ ਮੇਲਾ ਜਿਹੜਾ ਉਹ 25 ਮਾਰਚ ਨੂੰ ਉਹ ਭਰੇਗਾ ਤੇ ਚੌਂਕੀ ਭਰਨ ਵਾਲਾ ਜਿਹੜਾ ਦਿਨ ਹੋਵੇਗਾ ਉਹ 24 ਮਾਰਚ ਦਾ ਹੋਵੇਗਾ। ਸੋ ਲਗਭਗ ਇੱਥੇ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਔਰ Jarg ਦੇ ਮੇਲਿਆਂ ਨਾਲ ਸੰਬੰਧਿਤ ਤੁਸੀਂ ਕੋਈ ਵੀ ਸੁਝਾਅ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇਕਰ ਤੁਹਾਨੂੰ ਕੋਈ ਲੱਗਦਾ Jarg ਦੇ ਮੇਲਿਆਂ ਤੇ ਇੱਥੇ ਕਿਹੜੇ ਕੰਮ ਹੋਣ ਵਾਲੇ ਨੇ ਜਾਂ ਹੋਰ ਕੀ ਸੁਧਾਰ ਹੋ ਸਕਦਾ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ ਅਤੇ ਸਾਨੂੰ ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਹੋ। ਅਤੇ ਸਾਡੇ ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਤੁਸੀਂ ਹੁਣੇ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ Jarg ਦੇ ਮੇਲਿਆਂ ਦੀ ਪਲ ਪਲ ਦੀ ਜਿਹੜੀ ਖਬਰ ਆ ਅਸੀਂ ਤੁਹਾਨੂੰ ਇਸੇ ਚੈਨਲ ਦੇ ਉੱਤੇ ਦਿੰਦੇ ਰਵਾਂਗੇ। ਅਤੇ Jarg ਦੇ ਮੇਲਿਆਂ ਨਾਲ ਸੰਬੰਧਿਤ ਅਸੀਂ ਸੋਮਵਾਰ ਵਾਲਾ ਦਿਨ ਵੀ ਅਤੇ ਮੰਗਲਵਾਰ ਵਾਲਾ ਦਿਨ ਵੀ ਅਸੀਂ ਕਵਰ ਵੀ ਕਰਦੇ ਹਾਂ। ਪਲ ਪਲ ਦੀ ਜਿਹੜੀ ਗਤੀਵਿਧੀ ਇੱਥੇ ਕੋਈ ਵੀ ਹੁੰਦੀ ਆ, ਉਹ ਸਾਰੀਆਂ ਗਤੀਵਿਧੀਆਂ, ਸਾਰੇ ਮੇਲੇ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਹੋਰ ਵਧੇਰੇ ਪ੍ਰੋਗਰਾਮ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ, ਸ਼ੁਕਰੀਆ ਅਤੇ ਮਿਲਦੇ ਹਾਂ ਜੀ ਤੁਹਾਡੇ ਨਾਲ Jarg ਦੇ ਮੇਲਿਆਂ ਤੇ 2025 ਦੇ Jarg ਦੇ ਮੇਲਿਆਂ ਤੇ 18 ਅਤੇ 25 ਮਾਰਚ ਨੂੰ। ਧੰਨਵਾਦ ਜੀ, ਸ਼ੁਕਰੀਆ।